ਕਿਸਾਨ ਮਜ਼ਦੂਰ ਜੁਨੀਅਨ ਹੈੱਡ ਆਫਿਸ ਪਾਤੜਾਂ ਵੱਲੋਂ ਅੱਜ ਮ੍ਰਿਤਕ ਪਿੰਡ ਨਿਹਾਲ ਦੇ ਮ੍ਰਿਤਕ ਦਵਿੰਦਰ ਸਿੰਘ ਉਰਫ ਗੇਜਾ ਅਤੇ ਮ੍ਰਿਤਕ ਹਰਪ੍ਰੀਤ ਸਿੰਘ। ਇਸ ਮੌਕੇ ਕਿਸਾਨ ਮਜ਼ਦੂਰ ਜੁਨੀਅਨ ਹੈੱਡ ਆਫਿਸ ਪਾਤੜਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਦਵਿੰਦਰ ਸਿੰਘ ਗੇਜਾ ਅਤੇ ਹਰਪ੍ਰੀਤ ਸਿੰਘ ਦੇ ਦੋਸ਼ੀ ਲਖਵਿੰਦਰ ਸਿੰਘ ਲੱਖੇ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਅੱਜ ਜਿਹੜਾ ਇਹਨਾਂ ਵੱਲੋਂ ਆਪਣਾ ਧਰਨਾਕਾਰੀਆਂ ਵੱਲੋਂ ਇੱਕ ਸ਼ਹਿਰ ਦੇ ਵਿੱਚ ਮਾਰਚ ਕਰਨਾ, ਤਾਂ ਇਸ ਕਰਕੇ ਤਾਂ ਜੋ ਕਿਤੇ ਕੋਈ ਪ੍ਰੋਬਲਮ ਨਾ ਆਏ, ਇਸ ਕਰਕੇ ਫੋਰਸ ਲਾਈ ਹੋਈ ਹੈ। ਉਹ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਉਹਨਾਂ ਦੀ ਤੇ ਕੋਈ ਰਸਤਾ ਨਹੀਂ ਰੋਕਿਆ ਜਾਊਗਾ। ਆਰਡਰ ਲਈ ਤੈਨਾਤ ਕੀਤੇ ਹੋਏ। ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਆ ਰਿਹਾ ਵੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਊ।
ਕਿੰਨੇ ਹੋ ਗਏ ਗ੍ਰਿਫਤਾਰੀ ਹੁਣ ਤੱਕ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ।
ਬਾਕੀਆਂ ਦਾ ਕੀ ਪ੍ਰੋਸੈਸ ਹੈ, ਕਿਵੇਂ ਚੱਲ ਕੀ ਟੀਮਾਂ ਬਣਾਈਆਂ ਗਈਆਂ ਨੇ ਉਹਨਾਂ ਨੂੰ?
ਅੱਡ ਅੱਡ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ ਜੀ, ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿਹੜੀ ਕਿਹੜੀ ਟੀਮ ਹੈ? ਸੀਆਈਏ ਹੈ ਜਾਂ ਕੋਈ ਹੋਰ ਹੈ?
ਸੀਆਈਏ ਸਮਾਣਾ ਜੀ ਤੇ ਥਾਣੇ ਦੀਆਂ ਟੀਮਾਂ ਨੇ, ਤਿੰਨੇ ਥਾਣੇ ਦੀਆਂ ਟੀਮਾਂ ਨੇ, ਸ਼ੁਤਰਾਣਾ, ਘੱਗਾ, ਪਾਤੜਾਂ।
ਤੁਹਾਡੀ ਮੀਟਿੰਗਾਂ ਹੋਈਆਂ ਨੇ ਇਹਨਾਂ ਨਾਲ?
ਹਾਂਜੀ, ਮੇਰੀਆਂ ਤਿੰਨਾਂ ਚਾਰਾਂ ਨਾਲ ਮੀਟਿੰਗਾਂ ਹੋ ਗਈਆਂ।
ਕੀ ਡਿਮਾਂਡ ਰੱਖੀ ਜ਼ਿਆਦਾ ਇਹਨਾਂ ਨੇ?
ਪਰ ਇਹਨਾਂ ਨੇ, ਧਰਨਾਕਾਰੀਆਂ ਨੇ, ਇਹਨਾਂ ਨੇ ਇੱਕ ਦੋਸ਼ੀ ਆ ਜਿਹੜਾ ਮੇਨ, ਉਹਦੀ ਅਰੈਸਟ ਦੀ ਜਿਹੜੀ ਡਿਮਾਂਡ ਰੱਖੀ।
ਜਿਵੇਂ ਆ ਬਾਜੀਗਰ ਵਰਗੇ ਹੋਰ ਦੂਜੇ ਤੀਜੇ ਆ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦੇ ਦੁੱਖ ਦਰਦ ਦੂਰ ਕਰਨਾ, ਲੋਕਾਂ ਵਾਸਤੇ ਕੋਈ ਜਿਹੜੀ ਨੌਜਵਾਨੀ ਬੇਰੁਜ਼ਗਾਰ ਫਿਰਦੀ ਹੈ, ਸੜਕਾਂ ਤੇ ਧੱਕੇ ਖਾਂਦੀ ਫਿਰਦੀ ਹੈ, ਉਹਨਾਂ ਨੂੰ ਸਰਕਾਰ ਦੂਜੀਆਂ ਸਰਕਾਰਾਂ ਨੂੰ ਅਸੀਂ ਸਰਕਾਰ ਪਿੱਟਦੇ ਤੇ ਅਕਾਲੀਆਂ ਦੇ ਕਾਂਗਰਸੀਆਂ ਦੇ ਤਜਰਬਾ ਨਹੀਂ, ਰਾਜਨੀਤਿਕ ਕੋਈ ਲਾਈਨ ਨਹੀਂ, ਕੋਈ ਸਿਧਾਂਤ ਵੀ ਰਾਜਨੀਤੀ ਕਿਵੇਂ ਕਰੀਦੀ ਹੈ। ਇਹ ਕੁੱਟਦੇ ਵੀ ਨੇ, ਰੋਣ ਵੀ ਦਿੰਦੇ ਆ। ਦੇਖੋ।
ਇਹ ਜੀ ਦੇਖੋ, ਜੋ ਨਿਆਲ ਦੇ ਦੋ ਨੌਜਵਾਨਾਂ ਨੇ ਆਤਮ ਹੱਤਿਆ ਕੀਤੀ, ਉਹ ਕਿਸ ਦੇ ਦੁਖੀ ਕਰਨ ਕਰਕੇ, ਧਮਕਾਉਣ ਕਰਕੇ, ਜਿਹੜਾ ਲੱਖਾ ਸਿੰਘ ਆ, ਲਖਵਿੰਦਰ ਸਿੰਘ, ਜੋ ਕਿ ਪੁਲਿਸ ਮੁਲਾਜ਼ਮ ਆ, ਉਹ ਹਾਲੇ ਤੱਕ ਅੱਜ 6 ਦਿਨ ਹੋ ਚੁੱਕੇ ਆ, ਉਹ ਗ੍ਰਿਫਤਾਰ ਨਹੀਂ ਕੀਤੇ ਗਏ ਤੇ ਲੋਕਾਂ ਦਾ ਉਦੋਂ ਧਰਨਾ ਚੱਲ ਰਿਹਾ ਹੈਗਾ। ਇੱਥੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਥੇਬੰਦੀਆਂ ਵੱਲੋਂ ਅਸੀਂ ਸਮਰਥਨ ਦੇ ਰੂਪ ਵਿੱਚ ਆਏ ਹੈਗੇ ਹਾਂ ਜੀ।
ਕੀ ਰਣਨੀਤੀ ਹੈਗੀ ਅੱਜ ਦੇ ਦਿਨ?
ਰਣਨੀਤੀ ਇਹਨਾਂ ਨੇ ਪਿੰਡ ਦੀ ਕੋਈ ਐਕਸ਼ਨ ਕਮੇਟੀ ਬਣਾਈ ਆ ਤੇ ਉਹ ਜਿਸ ਤਰ੍ਹਾਂ ਉਹ ਦੱਸਣਗੇ, ਕਰਨਗੇ, ਤਾਂ ਉਹਨਾਂ ਨਾਲ ਅਸੀਂ ਸਹਿਮਤ ਹੈਗੇ ਆ, ਨਾਲ ਅਸੀਂ ਜਿਹੜਾ ਸਹਿਯੋਗ ਦੇ ਵਿੱਚ ਆਏ ਹਾਂ।
ਪੁਲਿਸ ਤੈਨਾਤ ਕੀਤੀ ਗਈ ਹੈ, ਰੋਕਿਆ ਵੀ, ਰਸਤੇ ਰੋਕੇ ਗਏ?
ਇਹ ਸਾਡੇ ਸੁਣਨ ਚ ਆਇਆ, ਦੇਖੋ ਜੀ, ਹਲੇ ਕਿ ਪੁਲਿਸ ਨੇ ਟਰਾਲੇ ਲਾਏ ਆ। ਪਹਿਲੀ ਗੱਲ ਤੇ ਇਹ ਦੇਖੋ, ਹੁਣ ਤੱਕ ਇਨਸਾਫ ਨਹੀਂ ਮਿਲਿਆ, ਡੈੱਡ ਬੋਡੀਜ਼ ਪਈਆਂ ਨੇ, ਕੋਈ ਸੰਸਕਾਰ ਨਹੀਂ ਹੋਇਆ। ਜਦ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹ ਪਹਿਲ ਦੇ ਆਧਾਰ ਤੇ ਉਹ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਦਾ ਜਿਹੜਾ ਗੁੱਸਾ ਇਹਨੂੰ ਠੰਡਾ ਕਰਨਾ ਚਾਹੀਦਾ ਸੀਗਾ, ਪਰ ਇੱਥੇ ਉਲਟ ਹੋ ਰਿਹਾ ਕਿ ਜੇ ਲੋਕ ਅੱਜ ਇਕੱਠੇ ਹੋ ਕੇ ਆਪਦੇ ਇਨਸਾਫ ਮੰਗਦਾ, ਉਹਨਾਂ ਨੂੰ ਰੋਕਿਆ ਜਾ ਰਿਹਾ, ਰੋਹ ਵਧਾਇਆ ਜਾ ਰਿਹਾ ਹੈਗਾ।
ਜੇ ਨਾ ਕੋਈ ਹੱਲ ਹੋਇਆ, ਪੰਜਾਬ ਪੱਧਰ
ਜਿਵੇਂ ਆਪਾਂ
ਦੇਖਦੇ ਹਾਂ ਜੀ, ਉਹ ਮੀਟਿੰਗ ਕਰਦੇ ਹੈਗੇ ਆ ਤੇ ਮਤਲਬ ਕਿ ਇਹਦਾ ਬਿਲਕੁਲ ਇਨਸਾਫ ਚਾਹੀਦਾ, ਇਨਸਾਫ ਲੈ ਕੇ ਰਹਾਂਗੇ ਜੀ।
ਬਣਾਈ ਹੈ ਜਿਹੜੀ। ਸੋ ਉਹਨਾਂ ਤੋਂ ਬਾਅਦ ਜੇ ਕੋਈ ਬੁਲਾਰਾ ਕੋਈ ਬੋਲਣ ਵਾਲਾ, ਉਹਨਾਂ ਤੋਂ ਬਾਅਦ ਭੁਪਿੰਦਰ ਸਿੰਘ ਐਮਸੀ ਪਾਤੜਾਂ, ਉਹ ਤਿਆਰ ਰਹਿਣਾ। ਹੋਰ ਵੀ ਜਿਹੜਾ ਕੋਈ
ਸਾਰਿਆਂ ਨੂੰ ਵੀ ਜਿੱਦਾਂ ਵੀ ਆਪਣਾ ਜਦੋਂ ਵੱਡਾ ਇਕੱਠ ਹੋਇਆਗਾ, ਆਪਾਂ ਅੱਜ ਏਦਾਂ ਦਾ ਪ੍ਰਣ ਕਰੋ ਵੀ ਅੱਜ ਆਪਾਂ ਇੱਥੋਂ ਇਨਸਾਫ ਲੈ ਕੇ ਉੱਠਾਂਗੇ, ਕਿਉਂਕਿ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ 7 ਦਿਨ ਹੋ ਗਏ ਅੱਜ, ਪਰ ਹੁਣ ਤੱਕ ਕਿਸੇ ਨੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਲਿਸਕੀ। ਅੱਜ ਅਸੀਂ ਇਹ ਚੀਜ਼ ਨੂੰ ਲਾ ਕੇ ਚੱਲੋ ਵੀ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਅਸੀਂ ਉਹ ਵੀਰਾਂ ਨੂੰ ਇਨਸਾਫ ਦਵਾ ਕੇ ਉੱਠਾਂਗੇ, ਕਿਉਂਕਿ ਸਾਡੇ ਵੀਰਾਂ ਦਾ ਜਿਹੜਾ ਦਰਦ ਆ, ਉਹ ਸਾਡੇ ਦਿਲਾਂ ਦੇ ਵਿੱਚ ਆਗਾ ਦਰਦ। ਦੇਖੋ, ਇੱਕ ਵੀਰ ਸਾਨੂੰ ਕੀ ਕਹਿ ਰਹੇ ਨੇ ਵੀ ਜੇ ਤਾਂ ਅਸੀਂ ਸੱਚੇ ਹੋਏ ਤਾਂ ਸਾਡੇ ਨਾਲ ਖੜ ਜਿਓ, ਜੇ ਅਸੀਂ ਝੂਠੇ ਹੋਏ ਨਾ ਖੜਿਓ। ਅੱਜ ਸਾਡੇ ਇਕੱਠ ਨੂੰ ਵੇਖ ਕੇ ਇੱਕੋ ਗੱਲ ਤੈਅ ਹੋ ਰਹੀ ਆ ਵੀ ਸਾਡੇ ਵੀਰ ਸੱਚੇ ਨੇ, ਕਿਉਂਕਿ ਜਿਹੜੀਆਂ ਜ਼ਾਲਮ ਸਰਕਾਰਾਂ ਨੇ ਹੁਣ ਤੱਕ ਸਾਡੀ ਆਵਾਜ਼ ਨਹੀਂ ਉਹਨਾਂ ਨੇ ਪਹੁੰਚੀ ਉਹਨਾਂ ਤੱਕ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਆ ਵੀ ਅਸੀਂ ਉਹ ਲੋਕ ਆਂਗੇ, ਅਸੀਂ ਕਿਰਤੀ ਲੋਕ ਆਂਗੇ, ਅਸੀਂ ਕੋਈ ਊਈਂ ਨਹੀਂ ਹੈਗੇ ਮਜ਼ਦੂਰ ਲੋਕ, ਵੀ ਸਾਡੇ ਨਾਲ ਜਿਹੜਾ ਕੋਈ ਭਿੜੂਗਾ ਉਹਦਾ ਕੱਖ ਨਹੀਂ ਰਹੂਗਾ। ਇਹ ਸੋਚ ਕੇ ਵਿਚਾਰ ਕਰ ਲਿਓ, ਕਿਉਂਕਿ ਭਗਵੰਤ ਮਾਨ ਨੇ ਸਾਡੇ ਤੋਂ ਵੋਟਾਂ ਲਈਆਂ ਨੇ ਬਦਲਾਅ ਦੇ ਨਾਂ ਤੇ। ਮੈਂ ਕਹਿਣਾ ਚਾਹੁੰਦੀ ਆ ਵੀ ਭਗਵੰਤ ਮਾਨ ਸਾਹਿਬ, ਆਹ ਦੇਖੋ ਕਿੱਡਾ ਵੱਡਾ ਬਦਲਾਅ ਆਇਆਗਾ। ਸਾਡੇ ਦੋ ਵੀਰਾਂ ਨੂੰ 7 ਦਿਨ ਹੋ ਗਏ ਅੱਜ, ਕੀ ਗੱਲ, ਕੋਈ ਤੁਹਾਨੂੰ ਜਮੀ ਨਹੀਂ ਪਤਾ ਲੱਗਿਆ? ਜੇ ਭਾਈ ਤੇਰਾ ਕੋਈ ਆਪਦਾ ਹੁੰਦਾ, ਕੀ ਤੂੰ ਘੰਟਾ ਸਾਰ ਲਾਉਂਦਾ? ਜਦ ਤੂੰ ਸਾਡੇ ਧਰਨਿਆਂ ਦੇ ਵਿੱਚ ਰੋਟੀਆਂ ਖਾ ਕੇ ਸਾਡੇ ਤੋਂ ਵੋਟਾਂ ਲਈਆਂ, ਪਰ ਇਹ ਤਾਂ ਗੱਲ ਸਰਾਸਰ ਗਲਤ ਆ। ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਅੱਜ ਮੇਰੇ ਵੀਰ, ਮੇਰੀਆਂ ਮਾਵਾਂ ਇੰਨੀਆਂ ਸੁਣਦੀਆਂ ਨੇ ਵੀ ਜਿਵੇਂ ਅਸੀਂ ਹੋਰਾਂ ਨੂੰ ਸਬਕ ਸਿਖਾਇਆ, ਇਹਨਾਂ ਨੂੰ ਵੀ ਅਸੀਂ ਏਦਾਂ ਹੀ ਸਬਕ ਸਿਖਾਣਾਗਾ। ਅਸੀਂ ਪ੍ਰਣ ਕਰਨਾਗਾ। ਇਹ ਨਾ ਸੋਚੋ ਵੀ ਅਸੀਂ ਇੰਨੇ ਕੁ ਲੋਕ ਆ, ਅਸੀਂ ਬਹੁਤ ਲੋਕ ਆ। ਇੱਕ ਸੁਨੇਹਾ ਹੋਰ ਪਹੁੰਚਾਉਣਾ ਚਾਹੁੰਦੀ ਹਾਂ ਮੇਰੇ ਵੀਰ ਡਰਾਈਵਰਾਂ ਲਈ ਵੀ ਅਸੀਂ ਜਿੱਥੇ ਵੀ ਹੈਗੇ ਆ, ਕਿਤੇ ਵੀ ਆਗੇ, ਅਸੀਂ ਇਹ ਵੀਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੋਈ ਜ਼ਰੂਰੀ ਨਹੀਂ ਹੈਗਾ ਅਸੀਂ ਇੱਥੇ ਆਉਣਾਗਾ। ਅਸੀਂ ਇੱਥੇ ਆਉਣਾ, ਠੀਕ ਆ, ਕੋਈ ਕਿਤੇ ਬੈਠਾ ਮੇਰਾ ਭਾਈ, ਕੋਈ ਕਿਤੇ ਬੈਠਾਗਾ, ਅਸੀਂ ਉੱਥੋਂ ਵੀ ਇਹਨਾਂ ਲਈ ਸੰਘਰਸ਼ ਕਰ ਸਕਦੇ ਹਾਂ। ਜੇ ਅਸੀਂ ਇੱਕ ਕਾਲ ਦੇ ਦਈਏ, 1 ਘੰਟੇ ਦੀ ਕਾਲ ਦੇ ਦਈਏ ਇਸ ਮੁੱਖ ਮੰਤਰੀ ਦੇ ਉੱਜੜ ਦੇ, ਤਾਂ ਇੰਨਾ ਧਿਆਨ ਰੱਖਿਓ, ਨਾਸੀ ਧੂੰਆਂ ਆ ਜਾਊਗਾ। ਅਸੀਂ ਇਹੀ ਮੈਂ ਕਹਿਣਾ ਚਾਹੁੰਦੀ ਹਾਂ ਦੁਬਾਰਾ ਤੋਂ ਵੀ ਅਸੀਂ ਸਾਰੇ ਇੱਕ ਰਹੀਏ, ਜਿਵੇਂ ਅਸੀਂ ਹੁਣ ਸਾਡਾ ਇਕੱਠ ਆਗਾ, ਅਸੀਂ ਏਦਾਂ ਹੀ ਇਕੱਠੇ ਰਹੀਏ। ਧੰਨਵਾਦ ਜੀ ਸਾਰਿਆਂ ਦਾ।
ਚਾਰ ਵਰਦੀ ਵਾਲਿਆਂ ਨੇ ਗੁੰਡਾਗਰਦੀ ਕੀਤੀ ਸੀ। ਉਹਨੂੰ ਨਾ ਪੰਜਾਬ ਸਰਕਾਰ ਨਿਆਂ ਦਵਾ ਸਕੀ, ਨਾ ਪੰਜਾਬ। ਇਹ ਵੀ ਮੈਂ ਤੁਹਾਨੂੰ ਹੋਰ ਕਰਤੂਤ ਦੱਸਦਾ।
ਫਿਰ ਸਾਰੇ ਅਫਸਰ ਆ ਗਏ, 13 ਦੇ ਰਿਸ਼ਤੇਦਾਰਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਪੋਲੀਟੀਕਲ ਲੋਕ ਨੇ, ਉਹ ਵੀ ਆ ਗਏ, ਛੱਡੋ ਜੀ, ਸਾਡਾ ਰਿਸ਼ਤੇਦਾਰ ਹੈ।
ਸਰਕਾਰੇ ਤੇਰੇ ਘਰੇ ਬਣੇ, ਫੇਰ ਅਸੀਂ ਵੇਖੀਏ, ਫੇਰ ਅਸੀਂ ਵੇਖੀਏ। ਗਰੀਬਾਂ ਕਰਕੇ ਅੱਜ ਸਾਨੂੰ 8 ਦਿਨ ਹੋ ਗਏ ਗਰੀਬਾਂ ਕਰਕੇ ਵੀ ਇਹ ਗਰੀਬ ਨੇ ਲੈ ਕੇ ਪੈਸੇ ਬਹਿ ਜਾਣਗੇ।
ਬਸ ਬਸ ਤੋ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਨੀ ਚਾਹੁੰਦਾ ਕਿ ਸਾਨੂੰ ਮੈਂ ਸਰਦਾਰ ਸੁਖਦੇਵ ਸਿੰਘ ਨਾਲ ਸਹਿਮਤ ਹਾਂ ਵੀ ਸਾਰੇ ਪਾਸੋਂ ਧਿਆਨ ਕਰੀਏ ਤਾਂ ਇਨਕਲਾਬ ਮਿਲੇਗਾ।
ਪੈਸਿਆਂ ਦਾ ਅਸੀਂ ਕੀ ਕਰਾਂਗੇ? ਪੈਸਿਆਂ ਦਾ ਅਸੀਂ ਕੀ ਕਰਾਂਗੇ? ਅਸੀਂ ਤਾਂ ਮੰਗ ਕੇ ਖਾ ਲਾਂਗੇ, ਮੰਗ ਕੇ ਖਾ ਲਾਂਗੇ।
ਮੈਂ ਆਪਣੀ ਬੇਨਤੀ ਇੱਥੇ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੀ ਬੇਨਤੀ ਹੈ ਕਿ ਜਿਹੜੇ ਵੀਰ ਆ ਸਟੇਜ ਦੇ ਆਲੇ ਦੁਆਲੇ ਖੜੇ ਆ, ਥੋੜਾ ਜਿਹਾ ਖੁੱਲ੍ਹਾ ਕਰ ਲਓ ਇੱਧਰ। ਮਾਤਾ ਭੈਣਾਂ ਨੂੰ ਬੇਨਤੀ ਹੈ, ਸਾਰੀ ਸੁਣ ਲਓ। ਜਿਹੜੀ ਆਪਣੀ ਗੱਲਬਾਤ ਹੋਈ ਹੈ ਉਹ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਮੇਰਾ ਵੀਰ ਧਿਆਨ ਦਿਓ, ਆ ਸਾਰਾ ਬੋਲ ਬੁਲਾਰਾ ਚੁੱਪ ਕਰਨ ਨਾਲ ਜਿਹੜਾ ਆਪਣਾ ਰੂਟ ਬਣਾਇਆ ਹੋਇਆ ਸੀ, ਆਪਣਾ ਮਾਰਚ ਇੱਥੋਂ 10 ਵਜੇ ਤੋਂ ਸ਼ੁਰੂ ਹੋ ਕੇ 2 ਵਜੇ ਸਮਾਪਤੀ ਦਾ ਹੈਗਾ ਸੀਗਾ ਸ਼ਾਂਤਮਈ ਤਰੀਕੇ ਦੇ ਨਾਲ। ਉਹਦੇ ਵਿੱਚ ਪ੍ਰਸ਼ਾਸਨ ਦੀ, ਪਟਿਆਲਾ ਪੁਲਿਸ ਦੀ ਤੇ ਪਟਿਆਲਾ ਐਸਐਸਪੀ ਦੀ ਤੇ ਪੰਜਾਬ ਸਰਕਾਰ ਦੀ ਮਹਾਨ ਨਲਾਇਕੀ ਕਿ ਅਸੀਂ ਜਾਬਰ ਦੇ ਜ਼ੋਰ ਦੇ ਨਾਲ ਇਸ ਸੰਘਰਸ਼ ਨੂੰ, ਇਸ ਇਨਸਾਫ ਦੀ ਲੜਾਈ ਨੂੰ ਦਬਾ ਦਿਆਂਗੇ ਤੇ ਇਹਨਾਂ ਲੋਕਾਂ ਨੂੰ ਖੰਡਿਆ ਲਾਂਗੇ। ਅਸੀਂ ਸਤਿਕਾਰ ਕੀਤਾ ਔਰ ਅੱਜ 6ਵੇਂ ਦਿਨ ਦੇ ਮੋਰਚੇ 'ਚ ਹਰ ਇੱਕ ਅਫਸਰ ਦਾ, ਪਰ ਅੱਜ ਸਾਨੂੰ ਉਹ ਸ਼ਬਦ ਵਰਤਣ ਤੇ ਮਜਬੂਰ ਕਰਤਾ ਇਹਨਾਂ ਨੇ ਕਿ ਅਸੀਂ ਆ ਦੋ ਭਰਾਵਾਂ ਨੂੰ ਜੇ ਇਨਸਾਫ ਦਿਵਾਉਣਾ, 5 ਦਿਨਾਂ ਤੋਂ ਬੈਠਿਆ 6ਵੇਂ ਦਿਨ ਪੂਰੇ ਬਾਜ਼ਾਰ ਦੇ ਵਿੱਚ ਸਾਰੀਆਂ ਸੰਸਥਾਵਾਂ, ਐਸੋਸੀਏਸ਼ਨਾਂ ਨੂੰ ਅਸੀਂ ਕੱਲ੍ਹ ਨਿਮਰਤਾ ਸਹਿਤ ਬੇਨਤੀ ਕਰਕੇ ਆਏ ਹਾਂ। ਪੂਰੇ ਸ਼ਹਿਰ ਦੇ ਵਿੱਚੋਂ ਸਭ ਨੇ ਸਮਰਥਨ ਦੇਣ ਦਾ ਐਲਾਨ ਕੀਤਾ ਤੇ ਬਾਜ਼ਾਰ ਬੰਦ ਪਏ ਆ। ਉਸ ਗੱਲ ਤੋਂ ਕਿ ਪ੍ਰਸ਼ਾਸਨ ਨੇ ਉਸ ਗੁੰਡੇ ਅਨਸਰ ਨੂੰ ਫੜਨ ਦੀ ਬਜਾਏ ਲਖਵਿੰਦਰ ਲੱਖੇ ਨੂੰ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਅਤੀ ਨਿੰਦਣਯੋਗ ਇਹਨਾਂ ਵਾਸਤੇ ਕਾਰਨਾਮਾ ਹੈ। ਪ੍ਰਸ਼ਾਸਨ ਨੂੰ ਜਿੰਨਾ ਜ਼ੋਰ ਇੱਥੇ ਲਾਉਣਾ ਪੈ ਗਿਆ, ਸਾਤੋਂ ਸਮਾਂ ਮੰਗਦੇ ਰਹੇ ਹੈ ਕਿ ਸਾਨੂੰ ਟਾਈਮ ਦਿਓ, ਸਾਡੀਆਂ ਟੀਮਾਂ ਲੱਗੀਆਂ, ਸਾਡੇ ਕੋਲੇ ਪੁਲਿਸ ਨਹੀਂ ਹੈਗੀ ਮਗਰ ਜਾਣ ਨੂੰ, ਤੁਸੀਂ ਆਹ ਰਾਹ ਖੋਲ ਦਿਓ। ਮੇਰਾ ਨਾਲੇ ਸਵਾਲ ਖੜਾ ਪਟਿਆਲੇ ਦੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਕਿ ਅੱਜ ਰਾਹ ਬੰਦ ਕਰਨ ਵਾਸਤੇ ਤੁਹਾਡੇ ਕੋਲੇ ਪੁਲਿਸ ਦਾ ਪ੍ਰਬੰਧ ਕਿੱਥੋਂ ਹੋ ਗਿਆ? ਉਹ ਗੁੰਡੇ ਨੂੰ ਫੜਨ ਵਾਸਤੇ ਤੁਸੀਂ ਪੁਲਿਸ ਕਹਿ ਰਹੇ ਹੋ ਕਿ ਮੋਰਚੇ ਦੇ ਵਿੱਚ ਟ੍ਰੈਫਿਕ ਦੇ ਰੂਟ ਬਦਲਣ ਵਾਸਤੇ ਲਾ ਰੱਖੀ ਆ, ਫੋਰਸ ਨਹੀਂ। ਇਸ ਕਰਕੇ ਬਾਈ ਇਹ ਬਹੁਤ ਵੱਡੀਆਂ ਚਾਲਾਂ ਸਰਕਾਰ ਦੀਆਂ ਤੇ ਪੰਜਾਬ ਪੁਲਿਸ ਦੀਆਂ। ਹੁਣ ਜਿੱਥੋਂ ਤੱਕ ਆਪਣੀ ਗੱਲ ਹੋਈ ਹੈ ਕਿ ਮਾਰਚ ਰੋਕਣਾ ਚਾਹੁੰਦੇ ਸੀ, ਇਹ ਕਹਿ ਰਹੇ ਸੀ ਵਾਰ-ਵਾਰ ਕਿ ਤੁਸੀਂ ਡੈੱਡ ਬੋਡੀਆਂ ਨਾ ਲੈ ਕੇ ਜਾਓ ਤੇ ਸ਼ਾਂਤਮਈ ਪ੍ਰਦਰਸ਼ਨ ਕਰਕੇ ਆ ਜਾਓ। ਇਸ ਗੱਲ ਤੇ ਦੋ ਟੁੱਕ ਜਵਾਬ ਦਿੱਤਾ ਕਿ ਕੋਈ ਸਾਡਾ ਰੋਸ ਮਾਰਚ ਨਹੀਂ ਹੋਊਗਾ। ਤੁਹਾਨੂੰ ਇਸ ਗੱਲ ਤੋਂ ਖਤਰਾ ਕੀ ਖੜਿਆ? ਤੁਸੀਂ ਇਸ ਗੱਲ ਤੋਂ ਘਬਰਾਏ ਕਿਉਂ ਪਏ ਹੋ? ਕਿਉਂਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦੀ ਗੱਲ ਜਿਹੜੀ ਕਰਦੇ ਆ, ਉਸ ਗੱਲ ਤੋਂ ਇਨਸਾਫ ਦੀ ਗੁੰਡਾਗਰਦੀ ਨਾਲ ਦੱਬਣਾ ਚਾਹੁੰਦੇ ਕਿ ਇਨਸਾਫ ਨਾ ਮਿਲ ਸਕੇ। ਬਾਈ ਚੁੱਪ ਕਰੋ, ਮਗਰ ਨਾ ਬੋਲੋ, ਇੱਕ ਮਿੰਟ ਬਾਈ ਚੁੱਪ। ਸੋ ਇਸ ਕਰਕੇ ਭਰਾਵੋ, ਜਦੋਂ ਇਹ ਤਾਰਾਂ ਆਪਾਂ ਨੇ ਸਾਰੇ ਅਫਸਰਾਂ ਨੂੰ ਖੜਕਾ ਦਿਆ ਸਖਤ ਹੋ ਕੇ ਕਿ ਤੁਸੀਂ ਇਹਨਾਂ ਲੋਕਾਂ ਨੂੰ ਜਿੰਨਾ ਮਜਬੂਰ ਕਰ ਰਹੇ ਹੋ, ਇਹ ਪੰਜਾਬ 'ਚ ਅੱਗ ਲਾ ਰਿਹਾ ਪਟਿਆਲੇ ਜ਼ਿਲ੍ਹੇ ਦਾ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਸਰਕਾਰ, ਕਿ ਉਹ ਇਨਸਾਫ ਨਹੀਂ ਲੈਣ ਦੇਣਾ ਚਾਹੁੰਦੇ, ਇਹਦਾ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਹੋਊਗਾ। ਤਾਂ ਉਸ ਗੱਲਾਂ ਤੋਂ ਲੈ ਕੇ ਦੁਬਾਰੇ ਫੇਰ ਇਹਨਾਂ ਨੇ ਉਹਨੇ ਰਸਤੇ ਖਾਲੀ ਕੀਤੇ ਆ। ਸੋ ਮੈਂ ਜ਼ਿਆਦਾ ਲੰਮੀ ਗੱਲ ਨਾਲ ਜਾਵਾਂ, ਹੁਣ ਰਾਹ ਜਿਹੜੇ ਖਾਲੀ ਹੈ, ਜਿਵੇਂ ਆਪਣਾ ਰੂਟ ਬਣਿਆ ਹੋਇਆ ਮਾਰਚ ਦਾ, ਉਹ ਟਰਾਲੀ ਵੀਰਾਂ ਦੀ ਜਿਹਨਾਂ 'ਚ ਸਾਡੇ ਮ੍ਰਿਤਕ ਦੇਹਾਂ ਪਈਆਂ ਸਿੱਧੀ ਕਰਕੇ ਉਹਦੇ ਮੂਹਰੇ ਸਾਡੀ ਸਪੀਕਰ ਵਾਲੀ ਗੱਡੀ ਹੋਊਗੀ, ਉਹ ਮਗਰ ਟਰਾਲੀ ਤੇ ਉਹਦੇ ਮਗਰ ਜਿੰਨੇ ਪੈਦਲ ਜਾ ਸਕਦੇ ਆ ਨੌਜਵਾਨ ਵੀਰ ਆ, ਉਹ ਪੈਦਲ ਜਾਣਗੇ ਤੇ ਬਾਕੀ ਟਰੈਕਟਰ ਟਰਾਲੀਆਂ ਉਹਦੇ ਮਗਰ ਲੱਗਣਗੀਆਂ, ਸਪੀਕਰ ਵਾਲੀਆਂ ਮੋਟਰਸਾਈਕਲ ਉਸ ਤੋਂ ਮਗਰ ਹੋਣਗੇ। ਕਿ ਕੋਈ ਵੀ ਵੀਰ ਨੌਜਵਾਨ ਸਾਡਾ ਸਾਥੀ ਸਮੁੱਚੇ ਨਗਰ ਤੇ ਇਲਾਕੇ 'ਚ ਦੂਰੋਂ ਦੂਰੋਂ ਪਹੁੰਚੇ ਹੋਏ ਨੂੰ ਬੇਨਤੀ ਹੈ ਕਿ ਕੋਈ ਤਲਖੀ ਦੇ ਵਿੱਚ ਨਾ ਆਇਓ, ਕੋਈ ਭਾਈ ਐ ਨਾ ਹੋਵੇ ਕਿ ਸਾਨੂੰ ਇਹ ਹੁੱਲੜਬਾਜ਼ ਕਹਿਣ, ਕਿਉਂਕਿ ਅਸੀਂ ਅਫਸੋਸ ਦੀ ਘੜੀ ਦੇ ਵਿੱਚ ਆ। ਪ੍ਰਸ਼ਾਸਨ ਨੂੰ ਦੁਬਾਰੇ ਫੇਰ ਕਹਿੰਦੇ ਆ ਕਿ ਜੇ ਕਿਤੇ ਰਸਤੇ 'ਚ ਅੱਗੇ ਦਿੱਕਤ ਆਉਂਦੀ ਆ ਤੁਹਾਡੇ ਕਾਰਨ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋ, ਪਹਿਲਾਂ ਵੀ ਬਣ ਕੇ ਗਏ ਹੋ। ਤਾਂ ਆਪਣਾ ਇਹ ਮਾਰਚ ਹੋਣਾ, ਇਸ ਮਾਰਚ ਦੇ ਵਿੱਚ ਆਪਾਂ ਜਾਣਾ ਤੇ ਲੰਗਰ ਵਾਲੇ ਵੀਰ ਆ ਜਿਹੜਾ ਪ੍ਰਬੰਧ ਕੀਤਾ 10 ਬੰਦਿਆਂ ਦੀ ਆਪਾਂ ਜਿਹੜੀ ਜ਼ਿੰਮੇਵਾਰੀ ਲਾਈ ਆ ਵੀਰਾਂ ਨੇ, ਉਹ ਆਪਣੀ ਅਨਾਜ ਮੰਡੀ ਦੇ ਵਿੱਚ ਉੱਥੇ ਜਿਹੜਾ ਗੁਰੂ ਕਾ ਲੰਗਰ। ਚੁੱਪ ਕਰ ਜਾਓ ਬਾਈ, 2 ਮਿੰਟ ਸੁਣ ਲਓ, ਗੱਲ ਰਹਿੰਦੀ ਆ ਹਲੇ, ਬੋਲੋ ਨਾ, ਰੌਲਾ ਨਾ ਪਾਓ, ਪੂਰੀ ਸੁਣ ਕੇ ਜਾਇਓ ਕਿ ਉੱਥੇ ਆਪਣੇ 10 ਬੰਦੇ ਉਹਨਾਂ ਦੇ ਨਾਲ ਵਰਤਾ ਦਿਓ ਅਨਾਜ ਮੰਡੀ 'ਚ।